Hello everyone, how are you? I think you are doing good. I am doing also good. In this video we have added some funny clips, so don't miss our video and do subscribe our YouTube channel. So let's get start without wasting your time.
ਹਾਂਜੀ, ਅੱਜ ਸ਼ੁਰੂ ਕਰ ਰਹੇ ਹਾਂ ਚੱਕੀ ਤੇ ਆਟਾ ਦਾਣਾ ਕੱਢ ਰਹੇ ਹਾਂ ਤੇ ਪੁਲੀਆਂ ਆਪਣੇ ਟਰੈਕਟਰ ਤੇ ਕੱਸਤੀਆਂ ਜੀ। ਆਹੀ ਟਰੈਕਟਰ ਆਪਾਂ ਯੂਜ਼ ਕਰਦੇ ਹੁੰਦੇ ਹਾਂ ਕਿਰਲੋਸਕਰ, ਤੇ ਕਿਰਲੋਸਕਰ ਦੀ ਨਾਲ ਦੀ ਪੁਲੀ ਆ ਬਾਈ ਜੀ ਟਰੈਕਟਰ ਦੇ ਆਈ ਸੀਗੀ ਤੇ ਉਹੀ ਚੱਲ ਰਹੀ ਹੈ। 84 ਮਾਡਲ ਆਪਣਾ ਟਰੈਕਟਰ ਹੈ। ਤੇ ਆਹ ਮੁੰਡਾ ਵੀ ਦੇਖੋ ਬਾਈ ਤਿਆਰ ਆ ਪੂਰਾ, ਗੁਰਨੂਰ ਸਿੰਘ ਆਪਣਾ। ਕਹਿੰਦਾ ਲਿਆਓ ਟਰੈਕਟਰ, ਹੁਣ ਤਾਂ ਪੁਲੀ ਪਾਲੀ ਕੱਸ ਲਈ, ਸ਼ੁਰੂ ਕਰੀਏ, ਬਹੁਤ ਲੇਟ ਹੋ ਗਏ ਅੱਗੇ ਹੀ। ਆਹ ਦੇਖੋ ਜੀ ਆਪਣਾ ਟਰੈਕਟਰ ਹੈ, 1984 ਮਾਡਲ ਟਰੈਕਟਰ ਹੈ ਜੀ ਆਪਣਾ, ਬਹੁਤ ਹੀ ਸੰਭਾਲ 'ਚ ਰੱਖਿਆ ਹੋਇਆ ਟਰੈਕਟਰ ਹੈ। ਤੇ ਬੋਰ ਬੂਰ ਤਾਂ ਕਰਵਾਤਾ ਸੀ ਟਰੈਕਟਰ ਨੂੰ, ਪਰ ਫੇਰ ਵੀ ਹੁਣ ਵੀ ਬਹੁਤ ਸੰਭਾਲ ਕਰਦੇ ਆ। ਵੇਖ ਚਲਾ ਕੇ, ਪਹਿਲੀ ਵਾਰ ਚਲਾ ਰਹੇ ਆ, ਦੇਖੋ ਚੱਲਦਾ ਹੈ ਕਿ ਨਹੀਂ ਸਹੀ। ਹਾਂਜੀ, ਇਹ ਤੋਂ ਬਾਅਦ ਆ ਗਈ ਆ ਜੀ ਆਪਣੀ ਗੱਟੇ ਚੱਕਣ ਦੀ ਵਾਰੀ। ਗੱਭਰੂ ਜਵਾਨ ਨੇ ਪੂਰਾ ਜੋਸ਼ ਨਾਲ ਕਹਿੰਦੇ ਪਹਿਲਾ ਗੱਟਾ ਚੱਕ ਕੇ ਰੱਖਤਾ ਰੇਹੜੇ ਤੇ। ਕਹਿੰਦਾ ਗੱਭਰੂ ਆਂਹਦਾ ਇਹ ਤਾਂ ਬਹੁਤ ਹੀ ਹੌਲੇ ਗੱਟੇ ਆ। ਦੂਜਾ ਵੀ ਉਸੇ ਜੋਸ਼ 'ਚ ਚੱਕਣ ਲੱਗਿਆ, ਗੱਭਰੂ ਨੇ ਗੱਟਾ ਅੜਾ ਤਾ ਵੀ ਰੱਸੀ 'ਚ। ਕਹਿੰਦਾ ਰੱਸੀ ਤਾਂ ਬਾਹਲੀ ਮਾੜੀ ਕਰ ਗਈ, ਕਹਿੰਦਾ ਹੁਣ ਨਹੀਂ ਇਹਦੇ ਨਾਲ ਕੰਪਰੋਮਾਈਜ਼ ਕਰਦੇ। ਗੱਭਰੂ ਨੇ ਕਹਿੰਦਾ ਦੋਨੇ ਗੱਟਿਆਂ ਦੇ ਕਹਿੰਦਾ ਮੂੰਹ ਬੰਨ੍ਹਣੇ ਸ਼ੁਰੂ ਕਰਤੇ। ਕਹਿੰਦਾ ਜਿਹੜੀ ਹੁਣੀ ਅੜੀ ਜਾਂਦੀ, ਗਾਂਹ ਜਾ ਕੇ ਕਿੱਥੇ ਪੈਰ ਅੜਾ ਕੇ ਕਹਿੰਦਾ ਸੱਟ ਨੂੰ ਕਰਦੇ ਥਾਂ। ਗੱਭਰੂ ਬਿਨਾਂ ਕਿਸੇ ਕੰਪਰੋਮਾਈਜ਼ ਤੇ ਕਹਿੰਦਾ ਦੋਨੇ ਗੱਟਿਆਂ ਦੇ ਬੰਨ੍ਹ ਕੇ ਮੂੰਹ ਤੇ ਖਿੱਚਤਾ ਮੀਟਰ। ਕਹਿੰਦਾ ਪਾਸੇ ਹੋਇਓ ਜੱਟੋ ਪਾਸੇ, ਹੁਣ ਤਾਂ ਜੱਟ ਕੱਲਾ ਹੀ ਲਾ ਜੂ, ਦਬਦਾ ਹੀ ਨਹੀਂ। ਕਹਿੰਦੇ ਗੱਭਰੂ ਪੂਰੇ ਹੱਸਦੇ ਚਿਹਰਿਆਂ ਨਾਲ ਪਹੁੰਚਦਾ ਹੋਇਆ ਆਪਦੇ ਥਾਂ ਤੇ। ਉਦੂੰ ਬਾਅਦ ਜੀ ਲੱਗ ਗਈ ਗੱਭਰੂ ਦੀ ਤੀਜੇ ਚੌਥੇ ਗੱਟੇ ਦੀ ਵਾਰੀ। ਕਹਿੰਦਾ ਹੁਣ ਮੈਂ ਭਰ ਦਿੰਦਾ, ਤੁਸੀਂ ਬਸ ਦੇਖਦੇ ਹੀ ਜਾਇਓ। ਕਹਿੰਦਾ ਗੱਟਿਆਂ ਦਾ ਕੀ ਹੈ। ਕਹਿੰਦਾ ਗੱਭਰੂ ਨੇ ਲਾਲ ਰੰਗ ਦੀ ਪਾ ਰੱਖੀ ਹੈ ਲੋਅਰ ਤੇ 250 ਦੇ ਕਹਿੰਦੇ ਰਬੜ ਵਾਲੇ ਗੱਭਰੂ ਨੇ ਪਾ ਰੱਖੇ ਆ ਬੂਟ। ਤੇ ਗੱਭਰੂ ਨੂੰ ਕਹਿੰਦੇ ਕਾਲਾ ਰੰਗ ਤਾਂ ਬਾਹਲਾ ਪਸੰਦ ਆ, ਪਤੰਦਰ ਕਾਲੇ ਰੰਗ ਦੀ ਟੀ-ਸ਼ਰਟ ਪਾਈ ਫਿਰਦਾ। ਹੈਂਡ ਬ੍ਰੇਕ ਤਾਂ ਜੀ ਆਪਣੇ ਟਰੈਕਟਰ ਦੇ ਹੁਣ ਕੰਮ ਨਹੀਂ ਕਰ ਰਹੇ ਤੇ ਹੁਣ ਆਪਾਂ ਦੇਸੀ ਜੁਗਾੜ ਵਾਲੇ ਹੈਂਡ ਬ੍ਰੇਕ ਹੀ ਲਾ ਰਹੇ ਆਂ। ਕਾਮਯਾਬ ਆਹੀ ਹੈ ਇਹਦੇ ਪੂਰੇ, ਇੱਥੇ ਹੁੰਦਾ ਹੈਂਡ ਬ੍ਰੇਕ ਲੱਗਿਆ, ਹੁਣ ਵਿਚਾਰੇ ਦੇ ਹੈ ਨਹੀਂ ਆ, ਓਟੇ ਓਟੇ ਲਾ ਤੇ ਆ, ਇਹਨਾਂ ਦੇ ਵਿਚਾਰਿਆਂ ਦੇ ਆਹੀ ਹੈਂਡ ਬ੍ਰੇਕ ਹੈ।
ਲਓ ਜੀ, ਹੋ ਗਿਆ ਸ਼ੁਰੂ, ਬਾਬਾ ਮਿਹਰ ਕਰੇ। ਆਪਣਾ ਬੰਦਾ ਹੀ ਵਲੌਗ ਬਣਾਈ ਜਾਂਦਾ ਜੀ, ਦੇਖ ਲਓ। ਲਓ ਵੀ, ਕਣਕ ਆਪਾਂ ਆਪਦੇ ਡੈਸਟੀਨੇਸ਼ਨ ਤੇ ਲਿਆਏ ਸੀਗੇ ਤੇ ਹੁਣ ਆਪਾਂ ਕਣਕ ਪਾਈ ਜਾਂਦੇ ਆ। ਇਹਦਾ ਸਿਰਫ ਦਾਣੇ ਕੱਢਣ ਵਾਸਤੇ ਹੀ ਰੱਖੀ ਵੀ ਹੈ, ਕਿਉਂਕਿ ਇਹ ਪੁਰਾਣੀ ਚੱਕੀ ਹੈ ਆਪਣੀ ਤੇ ਦਾਣਾ ਹੀ ਕੱਢਦੇ ਇਹਦੇ ਨਾਲ। ਮਹੀਨੇ ਕੁ ਤੋਂ ਦਾਣਾ ਕੱਢ ਲੈਂਦੇ ਆ ਕੋਈ 8-10 ਗੱਟੇ ਤੇ ਆਪਣਾ ਵਧੀਆ ਕੰਮ ਚੱਲੀ ਜਾਂਦਾ ਰਹਿੰਦਾ ਹੈ। ਟਰੈਕਟਰ ਆਪਣਾ ਜਿੰਦਾਬਾਦ ਹੀ ਹੈ ਤੇ ਬਹੁਤ ਵਧੀਆ ਦਾਣਾ ਕੱਢੀ ਜਾਂਦੀ ਹੈ। 7-8 ਸਾਲ ਹੋ ਗਏ ਆਪਣੀ ਇਸ ਥਾਂ ਤੇ, ਵਧੀਆ ਪੱਕੇ ਥਾਂ ਤੇ ਆਪਾਂ ਪੂਰੇ ਪੀਲਰ ਪੂਲਰ ਲਾ ਕੇ ਲਾਈ ਹੈ ਮਸ਼ੀਨ। ਜਮਾਂ ਵੀ ਕੋਈ ਕੰਪਨੀ ਕੋਈ ਵਾਈਬ੍ਰੇਟ ਨਹੀਂ ਕਰਦੀ, ਜਮਾਂ ਵੀ ਵਧੀਆ ਚੱਲਦੀ ਹੈ। ਲਓ ਜੀ, ਓ ਰੁਕ ਇੱਕ ਮਿੰਟ, ਓ ਚੱਲ। ਲਓ ਜੀ, ਸ਼ੁਰੂ ਕਰਤੀ ਹੈ ਹੁਣ ਤੇ ਲੈ ਵੀ ਹੁਣ ਬਾਲਟੀ ਬੂਲਟੀ ਲਾ ਦੀ, ਆਪਾਂ ਗੱਟਾ ਵੀ ਲਾ ਦਾਂਗੇ ਇੱਥੇ। ਸ਼ੁਰੂ ਕਰਤਾ ਕੰਮ, ਇੱਥੇ ਆਪਾਂ ਸੈੱਟ ਕਰਦੇ ਤੇ ਮੋਟੇ ਪਤਲੇ ਵਾਲਾ ਸਿਸਟਮ ਸਾਰਾ, ਮੋਟਾ ਬਰੀਕ ਇੱਥੋਂ ਕਰਦੀ ਹੈ। ਖੜ ਜਾ ਹਜੇ। ਲੈ ਵੀ ਹੁਣ ਆਪਾਂ ਸੈਟਿੰਗ ਕਰਤੀ ਹੈ ਇਹਦੀ। ਹੁਣ ਇੱਥੇ ਵਧੀਆ ਦਾਣਾ ਕੱਢੂਗੀ ਆਪਾਂ, ਇੰਨਾ ਕੁ ਮੋਟਾ ਦਾਣਾ। ਆਹ ਲਓ ਜੀ, ਡਨ ਹੋ ਗਿਆ ਆਪਣਾ ਕੰਮ ਸਾਰਾ। ਗੱਟੇ ਦੇਖ ਲਓ, ਇੰਨੇ ਗੱਟੇ ਭਰਤੇ ਆਪਾਂ। ਹੁਣ ਕਰ ਰਹੇ ਆ ਬੰਦ ਆਪਾਂ ਟਰੈਕਟਰ ਨੂੰ। ਤੇ ਆਹ ਦੇਖੋ, ਗੇਅਰ ਹੈ ਜੀ ਪੀੜੀ ਵਾਲਾ। ਟਰੈਕਟਰ ਕਰ ਦੇਣਾ ਬੰਦ।
ਕੱਢ ਤੇ ਗੱਟੇ, ਅੱਠ ਪੂਰੇ ਸਾਹਮਣੇ ਪਏ ਨੇ। ਇਹ ਚਾਚਾ ਲੈ ਤੇ ਕੁੜੀ ਤੇ ਬੇਟਾ, ਇਹ ਲੈ ਗਏ, ਲੈ ਗਏ, ਲੈ ਗਏ, ਲੈ ਗਏ, ਲੈ ਗਏ। ਆ ਲੈ ਤੇ ਪੜਾ।